ਤੁਰੇ ਵੇਤੀ ਘਰੋਂ ਸਿਆਰ ਕਰਨ ਗਈ ਮੈਂ 15 ਮਿੰਟ ਦੀ ਕੀ ਮੈਂ ਦੋ ਵਾਰੀ ਬਾਹਰ ਗਈ ਮੈਂ ਕਿਹਾ ਮੇਰੀ ਬੇਟੀ ਆਈ ਨਹੀਂ ਹੈ ਰੇ ਮਮਾ ਘਰ ਚਲ ਗਈ ਇਦਾਂ ਹੀ ਜਾਂਦੇ ਜਾਂਦੇ ਮੈਂ ਵੇਖਿਆ ਤੇ ਮੈਨੂੰ ਲੱਭੀ ਦੀ ਮੈਂ ਫਿਰ ਹੋਰ ਥੋੜੀ ਜੀ ਗਾੜੀ ਚੱਲ ਗਈ ਜਿੱਦ ਮੈਂ ਜਾ ਕੇ ਵੇਖਿਆ ਤੇ ਉਹਨੂੰ ਕੁੱਤੇ ਨੋਚ ਨੋਚ ਕੇ ਖਾਂਦੇ ਮੈਂ ਬੋਤਲ ਚੁੱਕੀ ਕੁੱਤਿਆਂ ਨੇ ਮਾਰੀ ਬਿਨ ਬੋਤਲ ਦੀ ਲੱਭੀ ਹੋਰ ਤੇ ਕੋਕੜੀ ਲੱਭਾ ਮੈਂ ਬੋਤਲ ਮਾਰੀ ਤਾਂ ਉਹ ਮੈਨੂੰ ਪੈ ਗਏ ਮੈਂ ਮੁੰਡਾ ਜਾਂਦਿਆ ਹਟਾ ਮੈਂ ਕਿਹਾ ਬੇ ਪੁੱਤ ਰੋਕੀ ਮੇਰੀ ਕੁੜੀ ਖਾਲੀ ਪੜੇ ਚਾਰ ਪੰਜ ਜਾਣੇ ਹੋ ਰਹੀ ਮੈਂ ਉਹਨਾਂ ਨੂੰ ਸੈਂਤਾ ਮਾਰੀਆਂ ਫਿਰ ਉਹ ਵੀ 도ੜੇ ਆਏ ਕਿ ਕੁਈ ਲੈ ਕੇ ਉਹਨਾਂ ਨੇ ਡੰਡੇ ਡੁੱਡੇ ਮਾਰੇ ਫਿਰ ਭੱਜੇ ਜੀ ਤੇ ਮੈਂ ਚੋਕੇ ਵੇਖੀ ਆਪਣੀ ਤੀਨੂ ਨਾਲ ਲਾਈ ਵੀ ਦੀ ਹਣੀ ਉਹ ਬੇਟੀ ਸਾਹ ਪਰਣ ਹੈ ਜੇ ਖਤਮ ਹੋ ਚੁੱਕੀ ਹੈ ਉਹ ਸਾਹ ਕੋਈ ਨਹੀਂ ਉਹਦਾ ਕੀ ਮੰਗ ਕਰਦੇ ਪਛਾਉ ਮੈਂ ਮੰਗ ਕਰਦੀ ਕੁੱਤੇ ਮਾਰੇ ਜਾਣੇ ਚਾਹੀਦੇ ਹੋ ਜੇ ਤੇਰੀ ਤੀਨੂ ਖਾ ਸਕਦੇ ਤੇ ਉਹ ਕੁੱਤਿਆਂ ਨੂੰ ਕਿਉਂ ਨਹੀਂ ਮਾਰ ਸਕਦੇ ਤੁਸੀਂ ਆੜੇ ਲਾਇਆ ਨੇ ਹੱਦੇ ਤੋਂ एकदम ਖਾਦਾ ਕੀ ਕੀਤਾ ਨੇ ਹੋਏ ਤੇ ਨੇ ਹੋਈ ਗਈ ਹੋਏ ਸਾਡੇ ਨਾਲ ਤੇ ਆ ਹੋਈ ਘਟਰਾ ਹੋਈ ਉਹ ਘਰੋਂ ਤੋਂ 5:30 ਵਜੇ ਸ਼ਹਿਰ ਕਰਨ ਵਾਸਤੇ ਨਿਕਲੀ ਇੱਧਰੋਂ ਜੋ ਮੈਂ ਵੀ ਘਰ ਹੀ ਮੈਂ ਗੁਰਦੁਆਰਾ ਸਾਹਿਬ ਚਲਾ ਗਿਆ ਕੋਲ ਲੜਕੀ ਸ਼ਹਿਰ ਕਰਨ ਨਿਕਲ ਆਈ ਜੋ 20 ਮਿੰਟ ਦੇ ਅੰਦਰ 20 ਮਿੰਟਾਂ ਦੇ ਅੰਦਰ ਅੰਦਰ ਉਹ ਮੈਂ 20 ਮਿੰਟ ਮੇਰੇ ਗੁਰਦੁਆਰੇ ਲੱਗੇ ਉਹ 20 ਮਿੰਟ ਇੱਧਰ ਸ਼ਹਿਰ ਕਰਨ ਗਈ ਉਸ ਦੀ ਮਾਂ ਮੁੜ ਕੇ ਕਰੋ ਬਾਹਰ ਨਿਕਲ ਕੇ ਕਲੀ ਚੋਂ ਪਤਾ ਕੀਤਾ ਕਿ ਮੇਰੀ ਲੜਕੀ ਇੱਧਰ ਬਾਹਰ ਨਿਕਲੀ ਬੁਰਚ ਕਰਨ ਵਾਸਤੇ ਜਾਂ ਸ਼ੈਰ ਕਰਨ ਵਾਸਤੇ ਨਿਕਲੀ ਜਾਂ ਕਿੱਧਰ ਨੂੰ ਗਈ ਉਹ ਜੋ ਇੱਕ ਭਈਆ ਅਸੀਂ ਉੱਧਰ ਰੱਖਿਆ تھا ਉਹਨੇ ਦੱਸਿਆ ਕਿ ਇੱਧਰ ਨੂੰ ਗਈ ਹੈ ਲੜਕੀ ਐ ਸੜਕ ਨੂੰ ਸ਼ੈਰ ਕਰਨ ਵਾਸਤੇ ਗਈ ਹੈ ਤੇ ਉਹ ਮਾਂ ਉਹਦੀ ਵੀ ਜਿਹੜੀ ਪਿਛੇ-ਪਿਛੇ ਉਧਰ ਨੂੰ ਚਲੀ ਗਈ ਜਾ ਕੇ ਅੱਗੇ ਜਾ ਕੇ ਦੋ ਤਿੰਨ ਕਿੱਲੇ ਵੇਖਿਆ ਜਾ ਕੇ ਅੱਗੇ ਜੋ ਕੁੱਤੇ ਸੀ ਉਹ ਲੜਕੀ ਨੂੰ ਨੋਜ-ਨੋਜ ਕੇ ਖਾ ਰਹੇ ਵੇਖਣ ਦੇ ਬਾਵਜੂਦ ਵੀ ਉਸ ਕੁੱਤਿਆਂ ਨੂੰ ਬਹੁਤ ਦਬਕਾਇਆ ਪਰ ਉਹ ਕੁੱਤੇ ਉਸ ਨੂੰ ਨੋਚਣੋਂ ਨਹੀਂ ਹਟੇ ਨੋਚ ਕੇ ਨੋਚ ਕੇ ਖਾ ਕੇ ਉਹਨੂੰ ਉਸ ਤੇ ਦਮ ਨਿਕਾਲ ਦਈ ਨਿਕਲ ਗਏ ਸੀ ਬੇਟੀ ਤੁਹਾਡੇ ਕਿੰਨੇ ਚਿਰ ਪਹਿਲਾਂ ਆਈ ਤੇ ਉਹਦੇ ਘਰ ਵਾਲੇ ਕਰਦੇ ਨੇ ਉਹਦੇ ਘਰ ਵਾਲੇ ਬੀਐਸਐਫ ਦੇ ਵਿੱਚ ਸਰਵਿਸ ਕਰਦੇ ਆ ਤੇ ਬੇਟੀ ਮੇਰੀ ਜੋ ਜੇ ਤੱਕ ਕਿਸ਼ਨਪੁਰ ਦੀ ਰਹਿਣ ਲਗੀ ਤੇ ਕਿਹੜੀ ਗਈ 29 ਤਰੀਕ ਨੂੰ ਆਈ ਆ ਤੋੜੇ ਮੇਰੇ ਘਰ ਆਈ ਆ ਤੀਹਰੇ ਦਿਨ ਸਵੇਰ 5:30 6:00 ਵਜੇ ਮੌਦੂਗੀ ਕੀ ਕਹਿਣਾ ਚਾਹਦੇ ਪ੍ਰਸ਼ਾਸਨ ਨੂੰ ਪ੍ਰਸ਼ਾਸਨ ਨੂੰ ਅਸੀਂ ਇਹੋ ਕਹਿਣਾ ਚਾਹੁੰਦੇ ਆ ਕਿ ਚਲੋ ਇਹਨਾਂ ਦਾ ਕੋਈ ਨਾ ਕੋਈ ਅੱਗੇ ਵੀ ਬਹੁਤ ਇਹੋ ਜਿਹੇ ਕਾਂਡ ਹੁੰਦੇ ਆ ਪਰ ਕੋਈ ਹੱਲ ਨਹੀਂ ਹੁੰਦਾ ਇਹਦਾ ਪ੍ਰਸ਼ਾਸਨ ਨੂੰ ਇਹ ਚਾਹੀਦਾ ਕਿ ਇਹਨਾਂ ਦਾ ਕੋਈ ਹੱਲ ਕੋਈ ਮਸਲਾ ਕੋਈ ਇਹਨਾਂ ਦਾ ਕਰਨਾ ਚਾਹੀਦਾ ਚਾਹੀਏ ਕੋਈ ਇਹਨਾਂ ਨੂੰ ਨੱਥ ਪਾਉਣੀ ਚਾਹੀਦੀ ਚਾਹੀਏ ਇਹਨਾਂ ਦਾ ਕੋਈ ਨਾ ਕੋਈ ਬਣਾਉਣਾ ਚਾਹੀਦਾ ਜਿਹੜਾ ਇਹਨਾਂ ਨੂੰ ਕਿਤੇ ਬੰਦ ਕੀਤਾ ਜਾਣ ਚਾਹੀਏ ਇਹਨਾਂ ਦੀ ਨਸਬੰਦੀ ਕੀਤੀ ਜਾਵੇ ਚਾਹੀਏ ਇਹਨਾਂ ਨੂੰ ਗਾਂ ਤੋਂ ਇਹਨਾਂ ਨੂੰ ਕਿਤੇ ਆਵਾਰਾ ਕੁੱਤੇ ਜਿਹੜੇ ਇਹਨਾਂ ਨੂੰ ਮਾਰਨੇ ਚਾਹੀਦੇ ਆ ਪਹਿਲੇ ਵੀ ਮਾਰਦੇ ਆ ਕੋਈ ਹੁਣ ਵੀ ਮਾਰਨੇ ਚਾਹੀਦੇ ਨਾ ਪਰ ਜੇ ਇਹ ਕੋਈ ਨਹੀਂ ਸੁਣਦਾ ਬੜੀ ਯਾਰੀ ਇਹੋ ਜੇ ਕਾਂਡ ਹੋਇਆ ਪ੍ਰਸ਼ਾਸਨ ਇਹ ਹੈ ਕਿ ਜੇ ਕੋਈ ਅਸੀਂ ਹੁਣ ਵੀ ਡੀਸੀ ਦੇ ਵੀ ਤਰਕਾਹ ਭੇਜੀ ਆ ਅਖਬਾਰ ਚ ਵੀ ਕਢਾਇਆ ਪਰ ਕੋਈ ਨਹੀਂ ਇਹ ਸਭ ਇਦਾਂ ਰੋਲਦਾ ਰਹਿੰਦਾ ਕੋਈ ਨਹੀਂ ਸੁਣਦਾ ਜੇ ਜਦੋਂ ਕੋਈ ਕਾਂਡ ਹੁੰਦਾ ਉਦੋਂ 1-2 ਦਿਨ ਹੁੰਦਾ ਰੌਲਾ ਰੱਪਾ ਮੁੜ ਕੇ ਬਾਅਦ ਚ ਕੁਝ ਨਹੀਂ ਹੁੰਦਾ ਇੱਥੇ ਬਾਜੀ ਸਵੇਰੇ ਉਹ ਸ਼ਹਿਰ ਕਰਨ ਆਈ ਹੀ ਜਿਨ੍ਹਾਂ ਦੀ ਡੈਥ ਹੋਈ ਤੇ ਉਹਨਾਂ ਨੂੰ ਫਿਰ ਇੱਥੇ ਇੱਕ ਕੁੱਤੀ ਹੀ ਪਹਿਲਾਂ ਤੇ ਉਹ ਉਹਦੇ ਕਰਕੇ ਤੇ ਉਹ ਜਿੱਦਾਂ ਬੁਰਸ਼ੀ ਭਾਈ ਮੂੰਹ ਦੇ ਵਿੱਚ ਬੁਰਸ਼ੀ ਕਰਦੇ ਕਰਦੇ ਜਾਂਦੇ ਤੇ ਕੁੱਤੀ ਜਿੱਦਾਂ ਪਈ ਤੇ ਸਾਰੇ ਕੁੱਤੇ ਇਕੱਠੇ ਹੋ ਗਏ ਉੱਥੇ ਹਾਂਜੀ ਤੇ ਫਿਰ ਉਹਨੂੰ ਬਾਵਾ ਖਾਦੀ ਸਾਰੇ ਹੱਥ ਪੈਰ ਤੇ ਸਾਰੇ ਖਾ ਲਏ ਸੀ ਹਾਂਜੀ ਕੀ ਦੇਖਣਾ ਹੈ ਜੜ ਬੜੀ ਹਾਂਜੀ ਦੇਖੀ ਕੀ ਹਾਲ ਹੈ ਜੜ ਬੜੀ ਹਾਂ ਨਹੀਂ ਹਾਲਾਤ ਬਹੁਤ ਮਾੜੇ ਸੀ ਉਹਨਾਂ ਦੇ ਹਾਂਜੀ ਕੀ ਹੋਰ ਵੀ ਉਦਾਂ ਵੀ ਕੋਈ ਨਿਸ਼ਾਨਾ ਬਣਾਇਆ ਕੁੱਤੇ ਨੇ ਨਹੀਂ ਉਹਦੇ ਬਾਅਦ ਵਿੱਚ ਇੱਕ ਪਿਆਲੀ ਵਾਲੇ ਆਏ ਸੀ ਉਹਨਾਂ ਨੂੰ ਕਹਿੰਦੇ ਕੁੱਤੇਆਂ ਨੇ ਘੇਰਿਆ ਤੇ ਫਿਰ ਕਿਹਨੇ ਛਿੜਾਇਆ ਉਹਨਾਂ ਨੇ ਹਾਂਜੀ ਅੱਜ ਸਾਡੇ ਕੋ ਪੈਣੀ ਮੀਆਂ ਖਾਨ ਥਾਣੇ ਦੀ ਪੁਲਿਸ ਇੱਕ ਫੀਮੇਲ ਦੀ ਬੋਡੀ ਲੈ ਕੇ ਆਈ ਸੀਗੀ ਬੋਡੀ ਦੇ ਜਿਹੜੇ ਜੋ ਪੁਲਿਸ ਕਾਗਜ਼ਾਂ ਵਿੱਚ ਸੀਗਾ ਕਿ ਡੌਗ ਬਾਈਟ ਦੇ ਨਾਲ ਇਹਦੀ ਜਿਹੜੀ ਮੌਤ ਹੋਈ ਹੈ ਪੇਸ਼ੈਂਟ ਨੂੰ ਜਦੋਂ ਅਸੀਂ ਪੋਸਟਮਾਰਟਮ 'ਚ ਐਗਜ਼ਾਮਿਨ ਕੀਤਾ ਤਾਂ ਉਹਦੇ ਇੰਨੇ ਕ ਜ਼ਿਆਦਾ ਮਲਟੀਪਲ ਵੂਨਸ ਸੀਗੇ ਕਿ ਉਹਦੇ ਬੋਡੀ ਦਾ ਮਤਲਬ ਹਰ ਪਾਰ ਜਿਹੜਾ ਕਿ ਉਹ ਕੁੱਤਿਆਂ ਨੇ ਮਤਲਬ ਨੋਚ ਨੋਚ ਕੇ ਡੀਪ ਵੂਨਸ ਜਿਹਨੂੰ ਆਪਾਂ ਕਹਿੰਦੇ ਆ ਕਿ ਮਸਲ ਡੀਪ ਵੂਨਸ ਉਹ ਸੀਗੇ ਤੇ ਕਾਫੀ ਜਿਆਦਾ ਜਿਹੜਾ ਹੈਗਾ ਮਤਲਬ ਕਿ ਉਹ ਕੁੱਤਿਆਂ ਨੇ ਉਹਨੂੰ ਮਲਟੀਪਲ ਆਪਾਂ ਇੱਕ ਕੁੱਤੇ ਦਾ ਕੰਮ ਨਹੀਂ ਕਹਿ ਸਕਦੇ ਇਹਨੂੰ ਆਪਾਂ ਘੱਟੋ ਘੱਟ ਤਿੰਨ ਜਾਂ ਚਾਰ ਤੋਂ ਜ਼ਿਆਦਾ ਕੁੱਤੇ ਹੋ ਸਕਦੇ ਨੇ ਧੱਤ ਦਾ ਕਾਰਨ ਧੱਤ ਦਾ ਕਾਰਨ ਜਿਹੜਾ ਉਹ ਬੇਸਿਕਲੀ ਸ਼ੌਕ ਨਾਲ ਹੀ ਪੇਸ਼ੈਂਟ ਦੀ ਜਿਹੜੀ ਆ ਉਹ ਵਿਥਿਨ ਫਿਊ ਮਿੰਟਸ ਹੀ ਇੜੀ ਥ ਡ ਹੋਗੀ ਕਿਸੇ ਕੀ ਮੰਦੇ ਹੋ ਇਹ ਕਰਨਾ ਉੱਪਰ ਕੀ ਕਰਨਾ ਚਾਹੀਦਾ ਹੈ ਦੇਖੋ ਇਹੋ ਜਿਹੇ ਕਾਰਨ ਜਿਹੜੇ ਬਹੁਤ ਮਾੜੀ ਘਟਨਾयां ਜਿਹੜੀ ਹੋਈ ਹੈ ਤੇ ਜਿਹੜਾ ਹੈਗਾ ਆਵਾਰਾ ਕੁੱਤੇ ਆਪਾਂ ਜਿਵੇਂ ਦੇਖਦੇ ਹਾਂ ਅੱਜਕੱਲ ਬਹੁਤ ਜ਼ਿਆਦਾ ਵਧਦੇ ਜਾ ਰਹੇ ਨੇ ਤੇ ਲੋਕਾਂ ਨੂੰ ਵੀ ਅਵੇਅਰ ਹੋਣਾ ਚਾਹੀਦਾ ਹੈ ਕਿ ਜਿੱਦਾਂ ਸੁੰਸਾਨੀ ਜਗ੍ਹਾ ਜਿਹੜੀਆਂ ਹੈਗੀਆਂ ਨੇ ਉਹਨਾਂ ਤੇ ਸੈਰ ਕਰਨ ਤੋਂ ਪਰਹੇਜ਼ ਕਰਨੀ ਚਾਹੀਦੀ ਹੈ ਪਲੱਸ ਪ੍ਰਸ਼ਾਸਨ ਨੂੰ ਵੀ ਚਾਹੀਦਾ ਹੈ ਕਿ ਜਿਹੜੇ ਆਵਾਰਾ ਕੁੱਤੇ ਨੇ ਉਹਨਾਂ ਦਾ ਕੋਈ ਨਾ ਕੋਈ ਹੱਲ ਕੀਤਾ ਜਾਵੇ